C I A staff ਪੱਟੀ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦ ਪਿੰਡ ਭਗਵਾਨ ਕੇ ਦਰਾਜਕੇ ਦੇ ਨਜ਼ਦੀਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਕੋਲੋਂ Activa ਵਿੱਚ ਪਈ ਨੌਂ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ C I A staff ਦੇ ਐਸਆਈ ਸਾਹਿਬ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਪਿੰਡ ਭਗਵਾਨ ਕੇ ਦਰਾਜਕੇ ਦੇ ਨਜ਼ਦੀਕ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਜੀਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾੜੀ ਮੇਗਾ, ਜੋ ਕਿ ਆਪਣੀ Activa ਦੇ ਵਿੱਚ ਅਫੀਮ ਲੁਕੋ ਕੇ ਲੈ ਕੇ ਆ ਰਿਹਾ ਹੈ, ਜਿਸ ਤਹਿਤ ਉਹਨਾਂ ਵੱਲੋਂ ਪਿੰਡ ਭਗਵਾਨ ਕੇ ਦਰਾਜਕੇ ਦੇ ਨਜ਼ਦੀਕ ਨਾਕਾਬੰਦੀ ਦੌਰਾਨ ਅਜੀਤ ਸਿੰਘ ਨੂੰ ਕਾਬੂ ਕਰਕੇ ਉਸ ਕੋਲੋਂ ਨੌਂ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਐਸਆਈ ਨੇ ਕਿਹਾ ਹੈ ਕਿ ਉਕਤ ਵਿਅਕਤੀ ਦੀ Activa ਵੀ ਉਹਨਾਂ ਕੋਲ ਕਬਜ਼ੇ ਵਿੱਚ ਹੈ ਅਤੇ ਮਾਮਲਾ ਦਰਜ ਕਰਕੇ ਉਕਤ ਵਿਅਕਤੀ ਨੂੰ ਪੱਟੀ ਪੇਸ਼ ਅਦਾਲਤ ਵਿੱਚ ਕੀਤਾ ਜਾ ਰਿਹਾ ਹੈ।
ਤੇ ਕਿੱਥੋਂ ਫੜੀ ਹੈ ਜੀ ਅਫੀਮ?
ਥਾਣਾ ਭਿੱਖੀਵਿੰਡ। ਇਹ ਭਲਵਾਨ ਕੇ ਦਰਾਜਕਿਆਂ ਦੇ ਗੁਰਦੁਆਰਾ ਸਾਹਿਬ ਦੇ ਲਾਗੇ।
ਇਹ ਵਿਅਕਤੀ ਅੱਗੇ ਵੀ ਪਹਿਲਾਂ ਵੀ ਕਰਦਾ ਕੰਮ ਇਹੋ ਜਿਹਾ?
ਹਾਂਜੀ, ਪੁੱਛਗਿੱਛ ਕਰ ਰਹੇ ਹਾਂ ਜੀ।
ਅੱਛਾ, ਤੇ ਹੁਣ ਚੱਲੇ ਪਏ ਅਦਾਲਤ?
ਅਹ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਤੇ ਆਪਣੀ ਕਾਰਵਾਈ ਫਿਰ ਕਰਾਂਗੇ।
ਇਹ ਕਿਸ ਤਰ੍ਹਾਂ ਫੜਿਆ? ਕੋਈ ਮੁਖਬਰ ਦੀ ਮੁਖਬਰੀ ਸੀ ਕਿ ਜਾਂ?
ਖਾਸ ਮੁਖਬਰੀ।
C I A staff ਪੱਟੀ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦ ਪਿੰਡ ਭਗਵਾਨ ਕੇ ਦਰਾਜਕੇ ਦੇ ਨਜ਼ਦੀਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਕੋਲੋਂ Activa ਵਿੱਚ ਪਈ ਨੌਂ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ C I A staff ਦੇ ਐਸਆਈ ਸਾਹਿਬ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਪਿੰਡ ਭਗਵਾਨ ਕੇ ਦਰਾਜਕੇ ਦੇ ਨਜ਼ਦੀਕ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਜੀਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾੜੀ ਮੇਗਾ, ਜੋ ਕਿ ਆਪਣੀ Activa ਦੇ ਵਿੱਚ ਅਫੀਮ ਲੁਕੋ ਕੇ ਲੈ ਕੇ ਆ ਰਿਹਾ ਹੈ, ਜਿਸ ਤਹਿਤ ਉਹਨਾਂ ਵੱਲੋਂ ਪਿੰਡ ਭਗਵਾਨ ਕੇ ਦਰਾਜਕੇ ਦੇ ਨਜ਼ਦੀਕ ਨਾਕਾਬੰਦੀ ਦੌਰਾਨ ਅਜੀਤ ਸਿੰਘ ਨੂੰ ਕਾਬੂ ਕਰਕੇ ਉਸ ਕੋਲੋਂ ਨੌਂ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਐਸਆਈ ਨੇ ਕਿਹਾ ਹੈ ਕਿ ਉਕਤ ਵਿਅਕਤੀ ਦੀ Activa ਵੀ ਉਹਨਾਂ ਕੋਲ ਕਬਜ਼ੇ ਵਿੱਚ ਹੈ ਅਤੇ ਮਾਮਲਾ ਦਰਜ ਕਰਕੇ ਉਕਤ ਵਿਅਕਤੀ ਨੂੰ ਪੱਟੀ ਪੇਸ਼ ਅਦਾਲਤ ਵਿੱਚ ਕੀਤਾ ਜਾ ਰਿਹਾ ਹੈ।
ਤੇ ਕਿੱਥੋਂ ਫੜੀ ਹੈ ਜੀ ਅਫੀਮ?
ਥਾਣਾ ਭਿੱਖੀਵਿੰਡ। ਇਹ ਭਲਵਾਨ ਕੇ ਦਰਾਜਕਿਆਂ ਦੇ ਗੁਰਦੁਆਰਾ ਸਾਹਿਬ ਦੇ ਲਾਗੇ।
ਇਹ ਵਿਅਕਤੀ ਅੱਗੇ ਵੀ ਪਹਿਲਾਂ ਵੀ ਕਰਦਾ ਕੰਮ ਇਹੋ ਜਿਹਾ?
ਹਾਂਜੀ, ਪੁੱਛਗਿੱਛ ਕਰ ਰਹੇ ਹਾਂ ਜੀ।
ਅੱਛਾ, ਤੇ ਹੁਣ ਚੱਲੇ ਪਏ ਅਦਾਲਤ?
ਅਹ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਤੇ ਆਪਣੀ ਕਾਰਵਾਈ ਫਿਰ ਕਰਾਂਗੇ।
ਇਹ ਕਿਸ ਤਰ੍ਹਾਂ ਫੜਿਆ? ਕੋਈ ਮੁਖਬਰ ਦੀ ਮੁਖਬਰੀ ਸੀ ਕਿ ਜਾਂ?
ਖਾਸ ਮੁਖਬਰੀ।